ਇਹ ਕੋਈ ਕਵਿਤਾ ਨਹੀਂ, ਸਗੋਂ ਇੱਕ ਲਫੇੜਾ। ਇਹ ਲਫੇੜਾ ਉਸ ਪ੍ਰਬੰਧ ਦੇ ਮੂੰਹ ਦੇ ਉੱਤੇ ਆ ਜਿਸ ਪ੍ਰਬੰਧ ਦੇ ਵਿੱਚ ਦੋ ਤਰ੍ਹਾਂ ਦੇ ਸਕੂਲ ਆ ਜਿਹੜੇ ਸਾਨੂੰ ਦੇਖਣ ਨੂੰ ਮਿਲਦੇ ਆ। ਮਤਲਬ ਦਲਿਤਾਂ ਦੇ ਲਈ, ਗਰੀਬਾਂ ਦੇ ਲਈ ਹੋਰ ਸਕੂਲ, ਅਮੀਰਾਂ ਦੇ ਲਈ, ਤਕੜਿਆਂ ਦੇ ਲਈ ਹੋਰ ਸਕੂਲ। ਤੇ ਇਸ ਕਵਿਤਾ ਦਾ ਟਾਈਟਲ ਆ ਜਿਹੜਾ ਉਹ ਦਲਿਤ ਸਕੂਲ ਆ ਤੇ ਗੁਰਮੀਤ ਕੜਿਆਲਵੀ ਜੀ ਦੁਆਰਾ ਜਿਹੜੀ ਇਹ ਕਵਿਤਾ ਲਿਖੀ ਗਈ ਆ। ਉਮੀਦ ਕਰਦੇ ਆ ਜੇਕਰ ਤੁਹਾਨੂੰ ਇਹ ਕਵਿਤਾ ਚੰਗੀ ਲੱਗੀ ਤਾਂ ਇਸ ਨੂੰ ਸ਼ੇਅਰ ਲਾਜ਼ਮੀ ਕਰਨਾ, ਕਮੈਂਟ ਕਰਕੇ ਆਪਣੀ ਰਾਏ ਲਾਜ਼ਮੀ ਦੇਣਾ। ਸੋ ਆਪਾਂ ਸ਼ੁਰੂ ਕਰਦੇ ਹਾਂ ਕਵਿਤਾ, ਮੈਂ ਪਿੰਡ ਦਾ ਦਲਿਤ ਸਕੂਲ ਹਾਂ। ਇਹ ਮੈਂ ਨਹੀਂ ਕਹਿੰਦਾ ਗਾ, ਸਕੂਲ ਦੀ ਲਿੱਪੀ ਪੋਚੀ ਭੈਣ ਜੀ ਆਖਦੀ ਹੈ। ਪੜ੍ਹਾਉਣ ਨੂੰ ਤਾਂ ਉੱਕਾ ਰੂਹ ਨਹੀਂ ਕਰਦੀ, ਕੋਈ ਚੱਜ ਦਾ ਜਵਾਕ ਤਾਂ ਸਕੂਲੇ ਪੜ੍ਹਨ ਨਹੀਂ ਆਉਂਦਾ, ਐਵੇਂ ਨਿੱਕੀਆਂ ਸੁੱਕੀਆਂ ਜਾਤਾਂ ਵਾਲੇ ਰਹਿ ਗਏ ਸਿਰ ਖਾਣ ਨੂੰ, ਭਲਾ ਇਹਨਾਂ ਨਾਲ ਕੌਣ ਮੱਥਾ ਮਾਰੇ। ਸਕੂਲ ਵਾਲੀ ਭੈਣ ਜੀ ਜਮਾਂ ਸੱਚ ਬੋਲਦੀ ਹੈ। ਨਿੱਕੀਆਂ ਸੁੱਕੀਆਂ ਜਾਤਾਂ ਦੇ ਪਚਾਦੇ ਨੂੰ ਪੜ੍ਹਾਉਂਦਿਆਂ ਉਸ ਦੀ ਕੋਮਲ ਤੇ ਸੋਹਲ ਜਿੰਦ ਡੋਲਦੀ ਹੈ। ਇਸੇ ਕਰਕੇ ਉਹ ਹਰ ਰੋਜ਼ ਸਕੂਲੋਂ ਦੌੜਨ ਦਾ ਬਹਾਨਾ ਟੋਲਦੀ ਹੈ। ਹੁਣ ਤਾਂ ਭੈਣ ਜੀ ਪੱਕੇ ਤੌਰ ਤੇ ਸ਼ਹਿਰ ਦੇ ਸਕੂਲ ਵਿੱਚ ਪ੍ਰਵਾਸ ਕਰ ਗਈ ਹੈ। ਜਵਾਕ ਆਂਹਦੇ ਸਕੂਲ ਚੋਂ ਇਤਰ ਫਰੇਲ ਦੀ ਮਹਿਕ ਹੀ ਉੱਡ ਗਈ ਆ। ਹੁਣ ਸਕੂਲ ਦੇ ਢਾਈ ਸੌ ਜਵਾਕਾਂ ਨੂੰ ਇੱਕੋ ਸਵਾ ਲੱਖ ਮਾਸਟਰ ਪੜ੍ਹਾਉਂਦਾ ਹੈ। ਜਵਾਕਾਂ ਦੀਆਂ ਸ਼ਿਕਾਇਤਾਂ ਸੁਣਦਾ ਹੈ, ਉਹਨਾਂ ਨੂੰ ਦਿਲ ਕੀ ਬਾਤ ਸੁਣਾਉਂਦਾ ਹੈ। ਸਮਝ ਲਓ ਸਕੂਲ ਦੀ ਯਾਤਰਾ ਤੇ ਕਦੀ ਕਤਾਈ ਆਉਂਦਾ ਹੈ ਤੇ ਫਿਰ ਅਗਲੇ ਦੌਰੇ ਲਈ ਨਿਕਲ ਤੁਰਦਾ ਹੈ। ਕਦੇ ਵੋਟਾਂ ਬਣਾਉਣ, ਕਦੇ ਰੰਗ ਬਰੰਗੇ ਕਾਰਡ ਵੰਡਣ, ਕਦੇ ਮਰਦਮਸ਼ੁਮਾਰੀ ਕਰਨ। ਕਦੇ ਕਦੇ ਮਾਸਟਰ ਵੀ ਮੈਨੂੰ ਆਪਣੇ ਵਰਗਾ ਦਲਿਤ ਹੀ ਲੱਗਦਾ ਹੈ। ਆਪਣੀ ਨਿਗੂਣੀ ਤਨਖਾਹ ਦਾ ਰੋਣਾ ਰੋਂਦਾ, ਪੱਕੇ ਹੋਣ ਲਈ ਟੈਂਕੀਆਂ ਤੇ ਚੜ੍ਹਦਾ, ਧਰਨਿਆਂ ਮੁਜ਼ਾਹਰਿਆਂ ਤੇ ਆਪਣੇ ਵਾਲੀ ਪੁਲਿਸ ਤੋਂ ਸੇਵਾ ਕਰਵਾਉਂਦਾ। ਇਹ ਇਕਲੌਤਾ ਮਾਸਟਰ ਬੱਚਿਆਂ ਨੂੰ ਗਣਿਤ ਦੇ ਪਹਾੜੇ ਵੀ ਪੜ੍ਹਾਉਂਦਾ ਹੈ ਤੇ ਚਾਚਿਆਂ ਬਾਪੂਆਂ ਦੇ ਲੇਖਾਂ ਨੂੰ ਰੱਟਾ ਵੀ ਲਵਾਉਂਦਾ ਹੈ। ਸਾਇੰਸ ਦੇ ਲਾਭ ਹਾਨੀਆਂ ਦੱਸਦਾ, ਆਪਣੇ ਮੋਬਾਈਲ ਨਾਲ ਮਨ ਪਰਚਾਉਂਦਾ ਹੈ ਤੇ ਮੇਰੇ ਜਵਾਕ ਜੋੜੀਆਂ ਬਣਾ ਚਿੜੀ ਉੱਡ ਕਾਂ ਉੱਡ ਖੇਡਦੇ ਹਨ। ਜਵਾਕ ਮਾਸਟਰ ਨੂੰ ਡਿਸਟਰਬ ਨਹੀਂ ਕਰਦੇ ਤੇ ਮਾਸਟਰ ਵੀ ਜਵਾਕਾਂ ਦੇ ਕੰਮ ਦੇ ਵਿੱਚ ਦਖਲ ਨਹੀਂ ਦਿੰਦਾ। ਇਸ ਪੱਖੋਂ ਦੋਵੇਂ ਧਿਰਾਂ ਪੂਰੀਆਂ ਸਹਿਣਸ਼ੀਲ ਆ। ਸਦਭਾਵਨਾ ਇੰਨੀ ਕਿ ਅੱਧੀ ਛੁੱਟੀ ਵੇਲੇ ਮਿਡ ਡੇ ਮੀਲ ਵੀ ਇਕੱਠੇ ਛਕਦੇ ਨੇ। ਇੱਕ ਦਿਨ ਮਾਸਟਰ ਨੇ ਸੁਤੰਤਰਤਾ ਦਿਵਸ ਦੇ ਲੇਖ ਦਾ ਰੱਟਾ ਲਵਾਇਆ ਸੀ। ਅਗਲੇ ਦਿਨ ਬੱਕਰੀਆਂ ਵਾਲਿਆਂ ਦਾ ਠੋਲਾ ਵੱਲੀ ਹੀ ਗੱਲ ਕੱਢ ਰਿਹਾ ਸੀ। ਮਾਸਟਰ ਜੀ, ਬਾਪੂ ਆਂਹਦਾ ਤੁਹਾਡੇ ਮਾਸਟਰਾਂ ਨੂੰ ਤਾਂ ਭਕਾਈ ਮਾਰਨ ਦੀ ਵਾਦੀ ਹੈ, ਜਿਹੜੀ ਆਪਾਂ ਨੂੰ ਮਿਲੀ ਸੱਚੀ ਨਹੀਂ, ਉਹ ਤਾਂ ਝੂਠੀ ਮੂਠੀ ਦੀ ਆਜ਼ਾਦੀ ਹੈ। ਬਾਪੂ ਆਂਹਦਾ ਰਾਜੇ ਤਾਂ ਪਹਿਲਾਂ ਵਾਲੇ ਹੀ ਨੇ, ਬਸ ਰੰਗਾਂ ਦਾ ਹੀ ਫਰਕ ਆ, ਕੁਝ ਘਰਾਣੇ ਅਮੀਰ ਹੋਏ ਨੇ, ਮੁਲਕ ਤਾਂ ਪਹਿਲਾਂ ਨਾਲੋਂ ਵੀ ਗਰਕ ਆ।
ਮੇਰੇ ਜਵਾਕ ਨਵੇਂ-ਨਵੇਂ ਸਵਾਲ ਕਰਦੇ ਨੇ, ਮਾਸਟਰ ਦੇ ਗਿਆਨ ਚੋਂ ਮਣਾ ਮੂੰਹੀ ਵਾਧਾ ਕਰਦੇ ਨੇ। ਮਾਸਟਰ ਜੀ ਵੱਲੋਂ ਪਾਣੀ ਬਾਰੇ ਪੜ੍ਹਾਉਂਦਿਆਂ ਲਾਟੂ ਦਾ ਗੇੜ ਇਸ ਗੱਲ ਤੇ ਅੜ ਗਿਆ ਸੀ। ਮਹਿਰਿਆਂ ਦਾ ਇੱਕ ਜਵਾਕ ਮਾਸਟਰ ਅੱਗੇ ਸਵਾਲ ਬਣ ਕੇ ਖੜ ਗਿਆ ਸੀ। ਮਾਸਟਰ ਜੀ ਕਹਿੰਦੇ, ਧਰਤੀ ਉੱਤੇ ਤਿੰਨ ਗੁਣਾ ਹਿੱਸੇ ਪਾਣੀ ਆ, ਗੱਲ ਸੱਚੀ ਕਿ ਤੇਰੇ ਮੇਰੇ ਵਰਗਿਆਂ ਦੀ ਘੜੀ ਕਹਾਣੀ ਆ? ਮਾਸਟਰ ਐਨਕਾਂ ਨੂੰ ਨੱਕ ਦੀ ਘੋੜੀ ਤੇ ਲਿਆਇਆ ਸੀ ਤੇ ਸ਼ਰਾਰਤੀ ਅੱਖਾਂ ਨਾਲ ਮੁਸਕਰਾਇਆ ਸੀ। ਉਹ ਮੇਰੇ ਹਿਸਾਬ ਨਾਲ ਤਾਂ ਧਰਤੀ ਉੱਤੇ ਤਿੰਨ ਹਿੱਸੇ ਪਾਣੀ ਹੈ, ਫੇਰ ਵੀ ਆਪਦੀ ਬੀਬੀ ਨੂੰ ਪੁੱਛ ਕੇ ਆਵੀਂ, ਮੇਰੇ ਨਾਲੋਂ ਤਾਂ ਕਈ ਗੁਣਾ ਸਿਆਣੀ ਹੈ। ਤੇ ਅਗਲੇ ਦਿਨ ਮਾਸਟਰ ਜੀ ਦੀ ਮਾਂ ਤਾਂ ਮਾਸਟਰ ਜੀ ਮਾਂ ਤਾਂ ਦੀ ਤੁਹਾਡਾ ਮਾਸਟਰ ਧੜੀ ਧੜੀ ਦੇ ਗਪੌੜ ਛੱਡਦਾ, ਧਰਤੀ ਤੇ ਇੰਨਾ ਪਾਣੀ ਕਿੱਥੋਂ ਆ ਗਿਆ? ਆਪਾਂ ਤਾਂ ਪੀਣ ਨੂੰ ਵੀ ਤਰਲੇ ਮਾਰਦੇ ਆਂ, ਕਈ ਕਈ ਦਿਨ ਨਹਾਉਣਾ ਧੋਣਾ ਟਾਲਦੇ ਆਂ, ਬਾਲਟੀ ਦੀ ਥਾਂ ਗਲਾਸ ਨਾਲ ਤੇ ਗਲਾਸ ਦੀ ਥਾਂ ਚੂੜੀਆਂ ਨਾਲ ਸਾਰਦੇ ਆਂ। ਸਾਂਸੀਆਂ ਦਾ ਦੌਲਤੀ ਇੰਡੀਆ ਵਾਲੇ ਨਕਸ਼ੇ ਤੇ ਉਂਗਲ ਘੁਮਾਉਂਦਾ ਹੈ, ਮਾਸਟਰ ਨੂੰ ਆਪਣਾ ਦਰਦ ਸੁਣਾਉਂਦਾ ਹੈ। ਮਾਸਟਰ ਜੀ, ਆਹ ਸਾਰਾ ਮੁਲਕ ਆਪਣਾ ਹੀ ਹੈ, ਕੋਈ ਸ਼ੱਕ? ਮਾਸਟਰ ਫਿਲਮੀ ਡਾਇਲੌਗ ਮਾਰਦਾ। ਅੱਛਾ। ਦੌਲਤੀ ਹੈਰਾਨ ਹੀ ਨਹੀਂ ਪਰੇਸ਼ਾਨ ਹੈ ਕਿ ਦੇਸ਼ ਦਾ ਕਿਹੋ ਜਿਹਾ ਵਿਧੀ ਵਿਧਾਨ ਹੈ, ਐਡੇ ਮੁਲਕ ਵਿੱਚ ਸਾਡੇ ਰਹਿਣ ਲਈ ਨਾ ਕੋਈ ਥਾਂ ਤੇ ਨਾ ਕੋਈ ਮਕਾਨ, ਫਿਰ ਰੇੜੂਆ ਐਵੇਂ ਰੋਜ਼ ਰੌਲਾ ਪਾਈ ਜਾਂਦਾ ਕਿ ਮੇਰਾ ਭਾਰਤ ਮਹਾਨ ਹੈ। ਦੌਲਤੀ ਇਉਂ ਹੀ ਦੇਸ਼ ਵਾਲੇ ਨਕਸ਼ੇ 'ਚੋਂ ਆਪਣੇ ਰਹਿਣ ਲਈ ਅਕਸਰ ਥਾਂ ਲੱਭਦਾ ਹੈ। ਘੁਮਿਆਰਾਂ ਦਾ ਘੰਮਾ ਤਾਂ ਬੜਾ ਵਹਿਬਤੀ ਆ, ਮਾਸਟਰ ਦੇ ਸਵਾਲਾਂ ਦਾ ਵੱਖਰਾ ਹੀ ਜਵਾਬ ਦਿੰਦਾ। ਘੰਮਿਆ, ਧਰਤੀ ਘੁੰਮਦੀ ਕਿ ਖੜੀ? ਮਾਸਟਰ ਸਾਹਿਬ, ਮੇਰਾ ਬਾਪੂ ਆਂਹਦਾ ਖੜੀ ਹੋਣੀ ਹੈ, ਜੇ ਘੁੰਮਦੀ ਹੁੰਦੀ ਤਾਂ ਆਪਣਾ ਚੱਕ ਵੀ ਘੁੰਮਦੇ ਰਹਿਣਾ ਸੀ ਤੇ ਚੱਕ ਦੇ ਘੁੰਮਣ ਨਾਲ ਹੀ ਘਰ ਦੇ ਜੀਆਂ ਦੇ ਮੂੰਹ 'ਚ ਅੰਨ ਪੈਣਾ ਸੀ। ਹੁਣ ਦੀਵਾਲੀ ਵੇਲੇ ਦੀਵੇ ਨਹੀਂ, ਬਨੇਰਿਆਂ ਤੇ ਲੜੀਆਂ ਜਗਦੀਆਂ ਨੇ। ਕੀ ਦੱਸੀਏ ਮਾਸਟਰ ਜੀ, ਕਿੰਨੀਆਂ ਬੁਰੀਆਂ ਲੱਗਦੀਆਂ ਨੇ। ਹਟੜੀਆਂ ਜਗਾਉਣ ਵਾਸਤੇ ਤਾਂ ਕੁੜੀਆਂ ਹੀ ਨਹੀਂ ਰਹੀਆਂ, ਸੋਹਣਿਆਂ ਢਿੱਡ ਅੰਦਰ ਹੀ ਮਾਰ ਸੁੱਟੀਆਂ ਨੇ। ਸੋ ਮਾਸਟਰ ਜੀ, ਬਾਪੂ ਦੀ ਗੱਲ 'ਚੋਂ ਸੱਚਾਈ ਬੜੀ ਹੈ, ਧਰਤੀ ਘੁੰਮਦੀ ਨਹੀਂ, ਇੱਕੋ ਥਾਂ ਹੀ ਖੜੀ ਹੈ। ਮਜਬੀਆਂ ਦੀ ਘੀਟੋ ਸਕੂਲ ਲੰਗੇ ਡੰਗ ਆਉਂਦੀ ਹੈ, ਜ਼ਿਆਦਾ ਦਿਨ ਆਪਦੀ ਵਿਧਵਾ ਮਾਂ ਨਾਲ ਲੋਕਾਂ ਦੇ ਘਰੀਂ ਗੋਹਾ ਕੂੜਾ ਕਰਾਉਂਦੀ ਹੈ। ਗੋਹੇ ਦੇ ਭਰੇ ਟੋਕਰੇ ਚੁੱਕਦਿਆਂ ਮੁਤਰਾਲ ਵਰਦੀ ਤੇ ਭਾਰਤ ਮਾਤਾ ਦਾ ਨਕਸ਼ਾ ਬਣਾਉਂਦਾ ਹੈ। ਉਸ ਦੀਆਂ ਮਾਸੂਮ ਅੱਡੀਆਂ 'ਚ ਫਸਿਆ ਗੋਹਾ ਰਾਜਧਾਨੀ ਦੀ ਸਿੱਖਿਆ ਨੀਤੀ ਨੂੰ ਦੰਦੀਆਂ ਚੜਾਉਂਦਾ ਹੈ। ਮੈਂ ਪਿੰਡ ਦਾ ਦਲਿਤ ਸਕੂਲ ਰਾਜਧਾਨੀ ਦੀ ਮੀਸਣੀ ਅੱਖ ਦਾ ਸੁਪਨਾ ਹਾਂ, ਜੋ ਕੇਵਲ ਨੇਤਾਵਾਂ ਦੇ ਵਿਪਾ ਜੋ ਕੇਵਲ ਨੇਤਾਵਾਂ ਦੇ ਵਿਕਾਸਮੁਖੀ ਬਿਆਨਾਂ 'ਚੋਂ ਹੀ ਚਮਕਦਾ ਤੇ ਦਮਕਦਾ ਹਾਂ। ਉਂਝ ਤਾਂ ਬਸ ਅਖਬਾਰਾਂ ਤੇ ਚੈਨਲਾਂ ਦੀਆਂ ਖਬਰਾਂ 'ਚੋਂ ਹੀ ਲਟਕਦਾ ਹਾਂ ਤੇ ਘੰਮਿਆਂ, ਘੋਟੀਆਂ, ਦੌਲਤੀਆਂ, ਠੋਲਿਆਂ ਨੂੰ ਸਰਬਪੱਖੀ ਗਿਆਨ ਬਖਸ਼ਦਾ ਹਾਂ।
ਮੇਰੇ ਮੱਥੇ ਤੇ ਉੱਕਰਿਆ ਸਿੱਖਣ ਲਈ ਆਓ ਤੇ ਸੇਵਾ ਲਈ ਜਾਓ ਦਾ ਨਾਅਰਾ ਮੇਰੇ ਢਿੱਡ 'ਚੋਂ ਕੁਤਕਤਾੜੀਆਂ ਕੱਢਦਾ। ਸੂਟ ਬੂਟ ਤੇ ਨੈਕਟਾਈ ਵਾਲਿਆਂ ਦੇ ਫਰਜ਼ੰਦਾਂ ਨੂੰ ਮੇਰੇ ਤੋਂ ਪਿੱਟ ਚੜ੍ਹਦੀ ਹੈ। ਮੇਰੇ ਕੋਲ ਲੰਘਣ ਲੱਗਿਆ ਮੁਸ਼ਕ ਨੱਕ ਨੂੰ ਚੜ੍ਹਦੀ ਏ। ਇਸੇ ਕਰਕੇ ਉਹਨਾਂ ਨੂੰ ਸਕੂਲ ਦੀ ਵੈਨ ਮੇਰੇ ਕੋਲੋਂ ਦੂਰ ਹੋ ਕੇ ਲੰਘਦੀ ਹੈ, ਮੈਨੂੰ ਦੁਖੀ ਕਰਦੀ ਹੈ, ਮੇਰੇ ਲਾਡਲਿਆਂ ਦਾ ਕਲੇਜਾ ਡੰਗਦੀ ਹੈ। ਮੈਂ ਆਪਣੇ ਆਲਿਆਂ ਭੋਲਿਆਂ ਦੀਆਂ ਅੱਖਾਂ 'ਚੋਂ ਸੁਪਨੇ ਬੀਜਣੇ ਚਾਹੁੰਦਾ ਹਾਂ। ਇਸੇ ਕਰਕੇ ਆਏ ਸਾਲ ਰਾਜਧਾਨੀ ਵੱਲ ਝੋਲੀ ਫੈਲਾਉਂਦਾ ਹਾਂ। ਮੈਂ ਪਿੰਡ ਦਾ ਦਲਿਤ ਸਕੂਲ ਹਾਂ। ਸੋ ਇਹ ਕਵਿਤਾ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਆਪਣੀ ਰਾਏ ਲਾਜ਼ਮੀ ਦਿਓ ਜੀ। ਮੈਂ ਬਲਰਾਜ ਮੌੜ, ਤੁਹਾਡਾ ਬਹੁਤ ਬਹੁਤ ਧੰਨਵਾਦ।